ਇੱਕ ਪਾਸੇ ਤਰਨ ਤਾਰਨ ਦੇ ਵਿੱਚ ਵੋਟਾਂ ਪੈ ਗਈਆਂ, ਦੂਜੇ ਪਾਸੇ ਬਿਹਾਰ ਦੇ ਵਿੱਚ ਵੀ ਵੋਟਾਂ ਪੈ ਗਈਆਂ, ਪਰ ਹੁਣ ਜਿੱਤੇਗਾ ਕੌਣ? ਪਹਿਲੇ ਨੰਬਰ ਤੇ ਕੌਣ ਰਹੇਗਾ, ਦੂਜੇ ਤੇ ਕੌਣ, ਤੀਜੇ ਤੇ ਕੌਣ, ਚੌਥੇ ਤੇ ਕੌਣ ਤੇ ਫਾਡੀ ਕੌਣ ਰਹੇਗਾ, ਇਹਦੇ ਬਾਰੇ EXIT POLL ਆ ਗਿਆ, ਸਰਵੇ ਆ ਗਿਆ ਕਿ ਕੌਣ ਜਿੱਤੇਗਾ ਤੇ ਕੌਣ ਹਾਰੇਗਾ। ਤੁਸੀਂ ਵੀ ਬੜੀ ਉਤਸੁਕਤਾ ਦੇ ਨਾਲ ਸਭ ਕੁਝ ਜਾਣਨਾ ਚਾਹੁੰਦੇ ਹੋ। ਪਹਿਲਾਂ ਆਪਾਂ ਗੱਲ ਸ਼ੁਰੂ ਕਰਦੇ ਹਾਂ ਤਰਨ ਤਾਰਨ ਦੀ ਤੇ ਫਿਰ ਤੁਹਾਨੂੰ ਦੱਸਾਂਗੇ ਬਿਹਾਰ ਦੇ ਵਿੱਚ ਜਿਹੜਾ EXIT POLL ਆਇਆ, ਜਿਹੜਾ ਵੱਖ-ਵੱਖ ਚੈਨਲਾਂ ਨੇ, ਵੱਖ-ਵੱਖ ਅਖਬਾਰਾਂ ਤੇ ਏਜੰਸੀਆਂ ਨੇ ਸਰਵੇ ਦਿੱਤਾ, ਉਹ ਤੁਹਾਨੂੰ ਦੱਸਾਂਗੇ। ਪਹਿਲਾਂ ਬਈ ਤਰਨ ਤਾਰਨ ਦੇ ਵਿੱਚ ਕੌਣ ਜਿੱਤੇਗਾ? ਪਹਿਲਾਂ ਤਾਂ ਮੈਂ ਸਿੱਧੀ ਗੱਲ ਕਹਿ ਦਿਆਂ ਮਿੱਤਰੋ, ਹਰ ਵਾਰ ਲੀਡਰ ਤੇ ਰਾਜਨੇਤਾ ਜਿੱਤਦੇ ਨੇ ਤੇ ਜਨਤਾ ਹਾਰ ਜਾਂਦੀ ਹੈ, ਤੇ ਐਤਕੀ ਵੀ ਉਹੀ ਕੁਝ ਹੋਣਾ। ਪਰ ਜੇ ਪਾਰਟੀ ਵਾਈਜ਼ ਵੇਖੀਏ ਤਾਂ ਟੱਕਰ ਹੈ ਆਮ ਆਦਮੀ ਪਾਰਟੀ ਤੇ ਜਿਹੜੇ ਮਨਦੀਪ ਸਿੰਘ, ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਦੇ ਵਿਚਾਲੇ ਜਿਹੜੀ ਟੱਕਰ ਆ ਉਹ ਲਾਜ਼ਮੀ ਹੈਗੀ ਆ। ਤੇ ਜਿਹੜੀਆਂ ਦੋ ਨੈਸ਼ਨਲ ਪਾਰਟੀਆਂ, ਇੱਕ ਕਾਂਗਰਸ ਤੇ ਇੱਕ ਬੀਜੇਪੀ, ਉਹ ਚੌਥੇ ਤੇ ਪੰਜਵੇਂ ਦੀ ਲੜਾਈ ਲੜ ਰਹੀਆਂ। ਇੰਨੀ ਮਾੜੀ ਹਾਲਤ ਉੱਥੇ ਇਹਨਾਂ ਦੋਨਾਂ ਪਾਰਟੀਆਂ ਦੀ ਲੱਗ ਰਹੀ ਹੈ। ਇਹਨਾਂ ਚੋਂ ਇੱਕ ਇੱਕ ਚੌਥੇ ਤੇ ਆਊ ਤੇ ਇੱਕ ਪੰਜਵੇਂ ਤੇ ਆਊ। ਫਿਰ ਹੁਣ ਦੂਜੇ ਤੇ ਤੀਜੇ ਤੇ ਕੌਣ ਰਹੇਗਾ? ਦੇਖੋ ਜੀ, ਪਹਿਲੇ ਤੇ ਦੂਜੇ ਤੇ ਤਾਂ ਰਹਿਣਗੇ ਆਮ ਆਦਮੀ ਪਾਰਟੀ ਤੇ ਮਨਦੀਪ ਸਿੰਘ, ਇਹ ਜੋ ਅੱਜ ਦੀ ਹਾਲਤ ਦੇ ਵਿੱਚ ਮੈਨੂੰ ਲੱਗਦਾ ਪਿਆ। ਔਰ ਤੀਜੇ ਤੇ ਮੈਨੂੰ ਜਾਪਦਾ ਕਿ ਅਕਾਲੀ ਦਲ ਆ ਸਕਦਾ ਹੈ ਇਸ ਤਰਨ ਤਾਰਨ ਹਲਕੇ ਦੇ ਵਿੱਚ। ਪਰ ਕਾਂਗਰਸ ਤੇ ਬੀਜੇਪੀ ਇਹ ਬਹੁਤ ਪਿੱਛੇ ਖਿਸਕਣ ਦੀ ਉਮੀਦ ਹੈ। ਇਹ ਇਸ ਟਾਈਮ ਤਰਨ ਤਾਰਨ ਦੇ ਵਿੱਚੋਂ ਜਿਹੜੀਆਂ ਚਾਰ ਚੁਫੇਰਿਓਂ ਜਿਹੜੀਆਂ ਆਵਾਜ਼ਾਂ ਆ ਰਹੀਆਂ ਨੇ, ਉਹਨਾਂ ਦੇ ਆਧਾਰ ਤੇ ਮੈਂ ਗੱਲ ਕੀਤੀ ਹੈ। ਬਾਕੀ ਅਸਲੀ ਨਤੀਜਾ ਚੌਦਾਂ ਨੂੰ ਆਉਣਾ ਤੇ ਚੌਦਾਂ ਦਾ ਜਿਹੜਾ ਨਤੀਜਾ ਹੈ ਉਹੀ ਅਸਲੀ ਹੋਏਗਾ। ਉਸ ਤੋਂ ਪਹਿਲਾਂ ਸਾਰੇ ਅਨੁਮਾਨ ਨੇ, ਸਾਰੇ ਤੁੱਕੇ ਨੇ, ਤੇ ਤੁੱਕੇ ਤੇ ਅਨੁਮਾਨ ਝੂਠੇ ਵੀ ਹੁੰਦੇ ਨੇ। ਹੁਣ ਜਿਹੜਾ EXIT POLL ਆਇਆ ਬਿਹਾਰ ਬਾਰੇ, ਵੇਖੋ ਜੀ, ਬਿਹਾਰ ਦੇ ਵਿੱਚ ਟੋਟਲ ਜਿਹੜੀਆਂ ਸੀਟਾਂ ਨੇ ਉਹ ਹੈਗੀਆਂ ਦੋ ਸੌ ਤਰਤਾਲੀ। ਦੋ ਸੌ ਤਰਤਾਲੀ ਐਮਐਲਏ ਸੀਟਾਂ ਦੇ ਉੱਪਰ ਬਿਹਾਰ ਦੇ ਵਿੱਚ ਇਲੈਕਸ਼ਨ ਹੋਇਆ। ਬੀਜੇਪੀ ਨੇ ਵੀ ਟਿੱਲ ਦਾ ਜ਼ੋਰ ਲਾਇਆ, ਕਾਂਗਰਸ ਨੇ ਵੀ ਲਾਇਆ, ਔਰ ਜਿਹੜੇ ਇਹਨਾਂ ਦੇ ਗਠਬੰਧਨ ਬਣੇ ਬੀਜੇਪੀ ਦੀ ਅਗਵਾਈ ਦੇ ਵਿੱਚ ਜਨਤਾ ਦਲ ਯੂਨਾਈਟਿਡ ਤੇ ਹੋਰ ਕੋਈ ਛੋਟੀਆਂ ਪਾਰਟੀਆਂ ਨੇ ਐਨਡੀਏ ਗੱਠਜੋੜ ਬਣਾਇਆ।
ਤੇ ਕਾਂਗਰਸ ਪਾਰਟੀ ਤੇ ਦੂਜੀਆਂ ਕੁਝ ਪਾਰਟੀਆਂ ਨੇ ਮਹਾਗਠਬੰਧਨ ਜਿਹੜਾ ਉੱਥੇ ਬਣਾਇਆ। ਔਰ ਜਿਹੜੇ EXIT POLL ਆਏ ਨੇ, ਜਿਹੜੇ ਸਰਵੇ ਆਏ ਨੇ, ਉਹ ਕੀ ਕਹਿੰਦੇ ਨੇ? ਸਰਵੇ ਕਹਿੰਦੇ ਨੇ, ਨਿਊਜ਼ ਚੌਵੀ ਦਾ ਜਿਹੜਾ ਸਰਵੇ ਆਇਆ ਬਿਹਾਰ ਬਾਰੇ, ਉਹ ਕਹਿੰਦਾ ਹੈ ਦੋ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਇੱਕ ਸੌ ਬਵੰਜਾ ਐਨਡੀਏ ਨੂੰ ਆ ਸਕਦੀਆਂ ਨੇ ਔਰ ਜਿਹੜਾ ਕਾਂਗਰਸ ਵਾਲਾ ਮਹਾਗਠਬੰਧਨ ਹੈ ਉਹਨੂੰ ਚੁਰਾਸੀ ਆ ਸਕਦੀਆਂ ਨੇ ਤੇ ਹੋਰਾਂ ਨੂੰ ਸੱਤ ਆ ਸਕਦੀਆਂ ਨੇ। ਹੁਣ ਇੱਕ ਸਰਵੇ ਟਾਈਮਜ਼ ਨਾਓ ਦਾ ਆਇਆ, ਉਹ ਵੀ ਬੀਜੇਪੀ ਦੀ ਅਗਵਾਈ ਵਾਲੇ ਜਿਹੜਾ ਐਨਡੀਏ ਗੱਠਜੋੜ ਹੈ ਉਹਨੂੰ ਇੱਕ ਸੌ ਤਰਤਾਲੀ ਸੀਟਾਂ ਤੇ ਜਿਤਾ ਰਿਹਾ ਤੇ ਕਾਂਗਰਸ ਵਾਲਾ ਜਿਹੜਾ ਮਹਾਗਠਬੰਧਨ ਹੈ ਉਹਨੂੰ ਪਚਾਨਵੇਂ ਸੀਟਾਂ ਤੇ ਜਿਤਾ ਰਿਹਾ ਤੇ ਪੰਜ ਤੇ ਹੋਰਾਂ ਨੂੰ ਜਿਤਾ ਰਿਹਾ। ਔਰ ਜਿਹੜਾ ਇੱਕ ਹੋਰ ਸਰਵੇ ਹੈ ਜਿਹੜਾ ਟੀ I F research, ਇਹ ਵੀ ਇੱਕ ਸਰਵੇ ਪੇਸ਼ ਕਰਦੇ ਨੇ। ਇਹਨਾਂ ਦੇ ਸਰਵੇ ਦੇ ਵਿੱਚ ਐਨਡੀਏ ਗੱਠਜੋੜ ਆ ਜਿਹੜਾ ਉਹ ਇੱਕ ਸੌ ਪੰਤਾਲੀ ਤੋਂ ਇੱਕ ਸੌ ਤਰੇਹਠ ਸੀਟਾਂ ਤੇ ਜਿਹੜਾ ਮਹਾਗਠਬੰਧਨ ਕਾਂਗਰਸ ਵਾਲਾ ਉਹ ਛਿਹੱਤਰ ਤੋਂ ਪਚਾਨਵੇਂ ਸੀਟਾਂ ਤੇ ਅਦਰ ਨੂੰ ਇਹ ਤਿੰਨ ਤੋਂ ਛੇ ਸੀਟਾਂ ਦੇ ਰਹੇ ਨੇ। ਹੁਣ ਮੈਟ੍ਰਿਸ ਦਾ ਜਿਹੜਾ ਸਰਵੇ ਆ, ਜਿਹੜਾ ਮੈਟ੍ਰਿਸ ਦਾ EXIT POLL ਹੈ, ਉਹ ਕਹਿੰਦਾ ਐਨਡੀਏ ਨੂੰ ਇੱਕ ਸੌ ਸੰਤਾਲੀ ਤੋਂ ਇੱਕ ਸੌ ਸਤਾਹਠ ਤੱਕ ਸੀਟਾਂ ਆਉਣਗੀਆਂ ਦੋ ਸੌ ਤਰਤਾਲੀ ਚੋਂ। ਸਰਕਾਰ ਕਿੰਨਿਆਂ ਨਾਲ ਬਣਨੀ ਹੈ? ਇੱਕ ਸੌ ਬਾਈ ਤੇਈ ਸੀਟਾਂ ਨਾਲ ਸਰਕਾਰ ਬਣਨੀ ਹੈ ਜੀ। ਤੇ ਜਿਹੜਾ ਇੰਡੀਆ ਗੱਠਜੋੜ ਹੈ ਉਹਨੂੰ ਉਹ ਸੱਤਰ ਤੋਂ ਨੱਬੇ ਸੀਟਾਂ ਦੇ ਰਿਹਾ। ਜੇਵੀਸੀ ਪੋਲ ਜਿਹੜਾ ਉਹ ਐਨਡੀਏ ਗੱਠਜੋੜ ਨੂੰ ਇੱਕ ਸੌ ਪੈਂਤੀ ਤੋਂ ਇੱਕ ਸੌ ਪੰਜਾਹ ਸੀਟਾਂ ਦੇ ਰਿਹਾ ਤੇ ਇੰਡੀਆ ਗੱਠਜੋੜ ਨੂੰ ਅਠਾਸੀ ਤੋਂ ਇੱਕ ਸੌ ਤਿੰਨ ਦੇ ਰਿਹਾ। ਇਸੇ ਤਰ੍ਹਾਂ ਜਿਹੜਾ ਦੈਨਿਕ ਭਾਸਕਰ ਹੈ, ਦੈਨਿਕ ਭਾਸਕਰ ਦਾ ਸਰਵੇ ਕਹਿੰਦਾ ਇੱਕ ਸੌ ਪੰਤਾਲੀ ਤੋਂ ਇੱਕ ਸੌ ਸੱਠ ਸੀਟਾਂ ਐਨਡੀਏ ਯਾਨੀ ਬੀਜੇਪੀ ਦੀ ਅਗਵਾਈ ਵਾਲਾ ਗੱਠਜੋੜ ਤੇ ਜਿਹੜਾ ਇੰਡੀਆ ਗੱਠਜੋੜ ਜਿਹਦੇ ਚ ਕਾਂਗਰਸ ਹੈ ਉਹਨੂੰ ਤਿਹੱਤਰ ਤੋਂ ਇਕਾਨਵੇਂ ਸੀਟਾਂ ਦੇ ਰਿਹਾ। ਮਤਲਬ ਜ਼ਿਆਦਾਤਰ ਜਿਹੜੇ ਸਰਵੇ ਨੇ ਉਹਨਾਂ ਨੇ ਬੀਜੇਪੀ ਦੀ ਅਗਵਾਈ ਵਾਲੇ ਐਨਡੀਏ ਨੂੰ ਜਿਤਾਤਾ ਇਹ ਸਰਵੇ ਨੇ। ਹੁਣ ਇਹ ਸਰਵੇ ਸੱਚ ਕਿੰਨੇ ਹੁੰਦੇ ਨੇ ਪਿਆਰਿਓ? ਇਹ ਜਿਹੜੇ ਸਰਵੇ ਨੇ ਜ਼ਰੂਰੀ ਨਹੀਂ ਕਿ ਇਹ ਸੱਚ ਨਿਕਲਣ। ਇਹ ਮੈਂ ਪਹਿਲਾਂ ਦੱਸ ਦਿੱਤਾ, ਇਹ ਤੁੱਕਾ ਹੁੰਦਾ, ਇਹ ਅਨੁਮਾਨ ਹੁੰਦਾ, ਬਹੁਤ ਛੋਟਾ ਛੋਟਾ ਅੰਕੜਾ। ਜਿਵੇਂ ਮੰਨ ਲਓ ਕਿ ਇੱਕ ਐਮਐਲਏ ਸੀਟ ਦੇ ਉੱਪਰ ਦੋ ਲੱਖ ਵੋਟਰ ਹੋਣ, ਜਿਵੇਂ ਤਰਨਤਾਰਨ ਦੀ ਜਿਹੜੀ ਐਮਐਲਏ ਸੀਟ ਆ ਉੱਥੇ ਇੱਕ ਲੱਖ ਨੱਬੇ ਹਜ਼ਾਰ ਵੋਟਰ ਸੀਗੇ, ਤੇ ਇੱਕ ਲੱਖ ਨੱਬੇ ਹਜ਼ਾਰ ਦੇ ਵਿੱਚੋਂ ਦੋ ਚਾਰ ਹਜ਼ਾਰ ਨੂੰ ਵੱਖ-ਵੱਖ ਥਾਵਾਂ ਤੋਂ ਪੁੱਛ ਕੇ ਤਾਂ ਉਹ ਸਰਵੇ ਬਣਾ ਲਿਆ ਜਾਂਦਾ ਹੈ। ਐਦਾਂ ਦੇ ਇਹ ਸਰਵੇ ਹੁੰਦੇ ਨੇ। ਹੁਣ ਇੱਕ ਲੱਖ ਤੇ ਨੱਬੇ ਹਜ਼ਾਰ ਵੋਟਰ ਹੋਵੇ, ਉਹਦੇ ਵਿੱਚੋਂ ਆਪਾਂ ਪੰਜ ਸੱਤ ਸੌ ਜਾਂ ਹਜ਼ਾਰ ਪੰਦਰਾਂ ਸੌ ਨੂੰ ਪੁੱਛ ਕੇ ਪੱਕਾ ਸਰਵੇ ਨਹੀਂ ਬਣਾ ਸਕਦੇ, ਪਰ ਇੱਥੇ ਇੰਜ ਬਣਾਏ ਜਾਂਦੇ ਨੇ। ਪਰ ਇੱਥੇ ਮੈਂ ਇੱਕ ਗੱਲ ਕਹਿ ਦਿਆਂ ਜਿਹੜੀ ਮੈਂ ਸ਼ੁਰੂਆਤ 'ਚ ਕਹੀ ਸੀ, ਕੌਣ ਜਿੱਤੇਗਾ ਤੇ ਕੌਣ ਹਾਰੇਗਾ। ਮੈਨੂੰ ਜਦੋਂ ਦੀ ਅਕਲ ਆਈ ਹੈ, ਜਦੋਂ ਦੀ ਹੋਸ਼ ਸੰਭਾਲੀ ਹੈ, ਮੈਂ ਵੇਖ ਰਿਹਾ ਕਿ ਹਰ ਵਾਰ ਜਨਤਾ ਹਾਰ ਹਾਰ ਜਾਂਦੀ ਹੈ, ਪਬਲਿਕ ਹਾਰ ਜਾਂਦੀ ਹੈ, ਲੋਕ ਹਾਰ ਜਾਂਦੇ ਨੇ ਵੋਟਾਂ ਪਾਉਣ ਤੋਂ ਬਾਅਦ, ਤੇ ਝੂਠੇ ਲਾਰਿਆਂ ਵਾਲੇ ਜਿਹੜੇ ਲੀਡਰ ਨੇ ਉਹ ਜਿੱਤ ਜਾਂਦੇ ਨੇ। ਹਮੇਸ਼ਾ ਇਹ ਹੁੰਦਾ ਰਿਹਾ। ਇਸੇ ਕਰਕੇ ਉੱਨੀ ਸੌ ਬਵੰਜਾ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਪਾਰਟੀ ਨੇ ਲੋਕਾਂ ਦੇ ਮਸਲਿਆਂ ਦਾ ਹੱਲ ਨਹੀਂ ਕੀਤਾ, ਲੋਕਾਂ ਦੇ ਮੁੱਦਿਆਂ ਦਾ ਹੱਲ ਨਹੀਂ ਕੀਤਾ। ਕੀਤਾ ਕੀ? ਲਾਰੇ ਲਾਏ, ਝੂਠ ਬੋਲੇ। ਜਿਹੜੀਆਂ ਉੱਨੀ ਸੌ ਬਵੰਜਾ ਚ ਵੋਟਾਂ ਪੈਣ ਵੇਲੇ ਵਾਅਦੇ ਕੀਤੇ ਗਏ ਸੀ, ਉਹੀ ਵਾਅਦੇ ਹੁਣ ਕੀਤੇ ਜਾ ਰਹੇ ਨੇ। ਤੇ ਫਿਰ ਹੱਲ ਕੀ ਹੋਇਆ? ਫਰਜ਼ ਕਰੋ ਮੈਂ ਇੱਕ ਬੰਦੇ ਨੂੰ ਆਪਾਂ ਕਹੀਏ ਵੀ ਤੈਨੂੰ ਮਕਾਨ ਬਣਾ ਕੇ ਦਿਆਂਗੇ ਵੀ, ਜੇ ਆਪਾਂ ਉਹਨੂੰ ਮਕਾਨ ਬਣਾ ਦਈਏ ਤਾਂ ਫਿਰ ਹਰ ਵਾਰ ਹਰ ਰੋਜ਼ ਇਹ ਗੱਲ ਕਹਿਣ ਦੀ ਤਾਂ ਲੋੜ ਨਹੀਂ ਪਵੇਗੀ, ਜਿਹੜਾ ਕੰਮ ਕਰ ਦਿੱਤਾ। ਹੁਣ ਉੱਨੀ ਸੌ ਬਵੰਜਾ 'ਚ ਜਦੋਂ ਪਹਿਲੀ ਵਾਰ ਭਾਰਤ ਦੇ ਵਿੱਚ ਵੋਟਾਂ ਪਈਆਂ ਆਜ਼ਾਦੀ ਤੋਂ ਬਾਅਦ, ਤਾਂ ਇਹਨਾਂ ਨੇ ਕਿਹਾ ਸੀ ਗਰੀਬੀ ਖਤਮ ਕਰ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਅਸੀਂ ਇੱਥੇ ਅਮੀਰ ਗਰੀਬ ਦਾ ਪਾੜਾ ਖਤਮ ਕਰ ਦਿਆਂਗੇ, ਅਸੀਂ ਮਹਿੰਗਾਈ ਖਤਮ ਕਰ ਦਿਆਂਗੇ। ਆਹੀ ਵਾਅਦੇ ਉਹਨਾਂ ਨੇ ਉਦੋਂ ਕੀਤੇ। ਅੱਜ ਵੀ ਵਾਅਦੇ ਉਹੀ ਨੇ, ਗਰੀਬੀ ਖਤਮ ਕਰ ਦਿਆਂਗੇ, ਕਰਜ਼ੇ ਖਤਮ ਕਰ ਦਿਆਂਗੇ, ਮਹਿੰਗਾਈ ਖਤਮ ਕਰ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ। ਨਾ ਉਦੋਂ ਤੋਂ ਅੱਜ ਤੱਕ ਕੁਝ ਕੀਤਾ ਤੇ ਨਾ ਆਪਾਂ ਨੂੰ ਤਾਂ ਕਿਸੇ ਪਾਰਟੀ ਤੋਂ ਕੋਈ ਬਹੁਤੀ ਉਮੀਦ ਹੈ। ਆਪਾਂ ਤਾਂ ਸਿੱਧਾ ਕਹਿੰਦੇ ਆ, ਸਾਰੀਆਂ ਪਾਰਟੀਆਂ ਦੀਆਂ ਨੀਤੀਆਂ ਪਾਲਿਸੀਆਂ ਪੱਖੋਂ ਵੇਖੀਏ ਤੇ ਇੱਕੋ ਜਿਹੀਆਂ ਪਾਰਟੀਆਂ ਨੇ, ਨਾਂ ਅਲੱਗ-ਅਲੱਗ ਨੇ, ਨਾਵਾਂ ਦੇ ਟੈਗ ਅਲੱਗ ਨੇ, ਪਰ ਲੀਡਰ ਵੀ ਸਾਰੀਆਂ ਪਾਰਟੀਆਂ 'ਚ ਇੱਕੋ ਜਿਹੇ ਨੇ। ਮਤਲਬ ਉਹੀ ਬੰਦੇ ਪਿਛਲੀਆਂ ਵੋਟਾਂ ਵੇਲੇ ਦੂਜੀ ਪਾਰਟੀ ਸੀ ਤੇ ਅਗਲੀਆਂ ਵੋਟਾਂ ਵੇਲੇ ਦੂਜੀ 'ਚ ਵੜ ਜਾਂਦੇ ਨੇ। ਇਹ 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 ਕੀ ਹੋ ਰਿਹਾ? ਵੇਖੋ ਹੁਣ ਤਰਨ ਤਾਰਨ ਚੋਣਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਉਮੀਦਵਾਰ ਖੜਾ ਕੀਤਾ ਹਰਮੀਤ ਸਿੰਘ ਸੰਧੂ, ਉਹ ਪਹਿਲਾਂ ਪਿਛਲੀ ਵਾਰ ਜਦੋਂ ਦੋ ਹਜ਼ਾਰ ਬਾਈ 'ਚ ਵੋਟਾਂ ਪਈਆਂ ਨੇ ਉਦੋਂ ਅਕਾਲੀ ਦਲ ਵੱਲੋਂ ਚੋਣ ਲੜਿਆ। ਉਦੋਂ ਉਹ ਕਹਿੰਦਾ ਰਿਹਾ ਵੀ ਆਮ ਆਦਮੀ ਪਾਰਟੀ ਗਲਤ ਆ, ਤੇ ਆਮ ਆਦਮੀ ਪਾਰਟੀ ਕਹਿੰਦੀ ਰਹੀ ਵੀ ਇਹ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਆ ਇਹ ਗਲਤ ਆ। ਫਿਰ ਹੁਣ ਉਹ ਉਧਰ ਰਲ ਗਿਆ, ਆਮ ਆਦਮੀ ਪਾਰਟੀ ਕਹੀ ਜਾਂਦੀ ਆ ਵੀ ਇਹ ਬੰਦਾ ਸਹੀ ਆ ਤੇ ਉਹ ਕਹੀ ਜਾਂਦਾ ਵੀ ਇਹ ਪਾਰਟੀ ਸਹੀ ਆ। ਬੰਦਾ ਇਹਨਾਂ ਨੂੰ ਪੁੱਛੇ ਵੀ ਇੱਕ ਟਾਈਮ ਤਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਸੀ, ਜਾਂ ਤਾਂ ਦੋ ਹਜ਼ਾਰ ਬਾਈ 'ਚ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ, ਝੂਠ ਬੋਲੇ, ਜਦੋਂ ਇਹ ਕਹਿੰਦਾ ਰਿਹਾ ਹਰਮੀਤ ਸਿੰਘ ਸੰਧੂ ਵੀ ਆਮ ਆਦਮੀ ਪਾਰਟੀ ਗਲਤ ਆ, ਅਕਾਲੀ ਦਲ ਸਹੀ ਆ।
ਤੇ ਜਾਂ ਫਿਰ ਤੁਸੀਂ ਅੱਜ ਝੂਠ ਬੋਲ ਰਹੇ ਹੋ ਲੋਕਾਂ ਨੂੰ, ਤੇ ਜਾਂ ਫਿਰ ਤੁਹਾਨੂੰ ਸਮਝ ਦੀ ਇੰਨੀ ਘਾਟ ਆ, ਤੁਹਾਨੂੰ ਆਪ ਨੂੰ ਹੀ ਨਹੀਂ ਪਤਾ ਵੀ ਕਿਹੜੀ ਪਾਰਟੀ ਸਹੀ ਆ ਤੇ ਕਿਹੜੀ ਗਲਤ ਆ। ਪਰ ਅਸਲ ਦੇ ਵਿੱਚ ਹੈ ਕੀ ਆ? ਅਸਲ ਦੇ ਵਿੱਚ ਸਭ ਸੈਟਿੰਗਾਂ ਨੇ। ਰਾਜਨੇਤਾ ਕਹਿੰਦੇ ਨੇ ਕਿ ਅਸੀਂ ਤੁਹਾਡੇ ਲਈ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਲੋਕਾਂ ਲਾਕਾਂ ਲਈ ਕੁਛ ਨਹੀਂ। ਅਸਲ ਦੇ ਵਿੱਚ ਸਾਰੇ ਰਾਜਨੇਤਾ ਆਪਦੇ ਲਈ ਹੀ ਸਭ ਕੁਝ ਕਰਦੇ ਨੇ। ਲਗਭਗ ਹੀ ਇਸ ਟਾਈਮ ਦੀ ਜਿਹੜੀ ਪੋਲਿਟਿਕਸ ਹੈ, ਇਸ ਟਾਈਮ ਦੀ ਜਿਹੜੀ ਸਿਆਸਤ ਆ, ਉਹ ਆਪਣੇ ਲਈ, ਆਪਣੇ ਘਰਾਂ ਲਈ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ, ਆਪਣੀਆਂ ਜਾਇਦਾਦਾਂ ਲਈ ਕੀਤੀ ਜਾਂਦੀ ਹੈ। ਜਿਹੜੀ ਜਿਹੜੀ ਉਹ ਲੋਕ ਸੇਵਾ ਦੀ ਸਿਆਸਤ, ਜਿਹੜੀ ਉਹ ਮੁੱਦਿਆਂ ਦੀ ਸਿਆਸਤ, ਉਹ ਇਹਨਾਂ ਵੋਟ ਪਾਰਟੀਆਂ ਦੇ ਵਿੱਚ ਕਿਤੇ ਘੱਟ ਹੀ ਨਜ਼ਰ ਆਉਂਦੀ ਹੈ। ਜਿਸ ਦਿਨ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨ ਵਾਲੀਆਂ ਪਾਰਟੀਆਂ ਅੱਗੇ ਆਈਆਂ, ਉਸ ਦਿਨ ਸੱਚਮੁੱਚ ਭਾਰਤ ਤੇ ਪੰਜਾਬ ਦੇ ਵਿੱਚ ਇੱਕ ਵੱਖਰਾ ਯੁੱਗ ਆਰੰਭ ਹੋਵੇਗਾ, ਇੱਕ ਵੱਖਰਾ ਦੌਰ ਛਿੜੇਗਾ। ਉਸ ਦਿਨ ਫਿਰ ਹਰ ਰੋਜ਼ ਦੀਵਾਲੀ ਹੋਵੇਗੀ, ਫਿਰ ਹਰ ਰੋਜ਼ ਨਵੇਂ ਸਾਲ ਵਾਲਾ ਮਾਹੌਲ ਹੋਵੇਗਾ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।